ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Kamal Collection, college road, Mullapur, Dakha ਤੋਂ। ਅੱਜ ਅਸੀਂ ਸਪੈਸ਼ਲ ਰੱਖੜੀ ਆਫਰ ਤੇ ਨਿਊ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਸਰ।
ਅੱਛਾ ਜੀ, ਮਤਲਬ ਰੱਖੜੀ 'ਚ 2 ਦਿਨ ਰਹਿ ਗਏ ਆ, ਤੁਸੀਂ ਨਵੀਆਂ ਨਵੀਆਂ ਵੈਰਾਈਟੀਆਂ ਹੋਰ ਲਿਆਏ ਭੈਣਾਂ ਵਾਸਤੇ, ਹੈਂ? ਵੀ ਮੇਲੇ ਭੈਣਾਂ ਨੇ ਪਹਿਲਾਂ ਲਾਏ ਸੀ, ਹੁਣ ਦੁਬਾਰਾ ਮੇਲੇ ਲਵਾਓਗੇ ਮੈਨੂੰ ਲੱਗਦਾ, ਹਨਾ?
ਹਾਂਜੀ, ਦੁਬਾਰਾ ਮੇਲੇ ਹੀ ਲੱਗਣਗੇ ਸਰ।
ਅੱਛਾ ਜੀ, ਠੀਕ ਆ ਜੀ। ਤੁਸੀਂ ਮਤਲਬ ਸੂਟ ਹੀ ਇਦਾਂ ਦੇ ਲੈ ਕੇ ਆਉਂਦੇ ਹੋ ਵੀ ਭੈਣਾਂ ਭੱਜੀਆਂ ਆਉਂਦੀਆਂ ਲੈਣ।
ਭੱਜੀਆਂ ਆਉਂਦੀਆਂ ਜੀ, ਭੱਜੀਆਂ ਆਉਂਦੀਆਂ।
ਅੱਛਾ ਜੀ, ਦਿਖਾਓ ਜੀ ਪਹਿਲਾ ਡਿਜ਼ਾਈਨ।
ਰੇਟ ਵੀ ਵਧੀਆ ਹੁੰਦੇ ਆ।
ਅੱਛਾ ਜੀ, ਮਤਲਬ ਰੇਟ ਬਿਲਕੁਲ ਜੈਨੂਅਨ ਹੁੰਦੇ ਆ, ਇਸ ਕਰਕੇ ਆਉਂਦੀਆਂ ਲੈਣ।
ਆਹ ਦੇਖੋ।
ਠੀਕ ਆ ਜੀ।
ਬਹੁਤ ਹੀ ਸੋਹਣਾ ਪੀਸ।
ਲਓ ਜੀ ਭੈਣੋ, ਬਹੁਤ ਪਿਆਰਾ ਪੀਸ, ਨਾਲ ਬਹੁਤ ਸੋਹਣਾ ਦੁਪੱਟਾ ਔਰ ਨਾਲ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਗਲੇ ਤੇ।
ਬਹੁਤ ਹੀ ਵਰਕ ਹੋਇਆ ਸਰ।
ਦੇਖੋ, ਪੈਚ ਵਰਕ ਆ, ਨਾਲ ਲੈਸ ਵਰਕ ਆ, ਕਾਟਨ ਮਲਮਲ ਦਾ ਨਾਲ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਪੀਸ। ਇਹਦੇ ਵਿੱਚ ਦਿਖਾਇਓ ਮੈਡਮ ਕਲਰ, ਇਹਦੇ ਵਿੱਚ ਦਿਖਾਇਓ ਰੰਗ ਕਿੰਨੇ ਸੋਹਣੇ ਸੋਹਣੇ ਆਏ ਆ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ ਆ। ਜਲਦੀ ਆ ਜਾਓ, ਰੱਖੜੀ 'ਚ 2 ਦਿਨ ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ, ਜਲਦੀ ਜਲਦੀ ਆ ਜਾਓ। ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਆਏ ਆ ਔਰ ਰੇਟਾਂ ਦੇ ਵੀ ਧਮਾਕੇ ਹੀ ਆ।
ਹਾਂਜੀ।
ਜਿਵੇਂ ਕਿ ਭੈਣਾਂ ਦੇ ਪਹਿਲਾਂ ਫਾਇਦੇ ਕੀਤੇ ਆ, ਹੁਣ ਦੁਬਾਰਾ ਫਾਇਦੇ ਕਰਾਂਗੇ। ਰੇਟ ਸੁਣਨ ਲਈ ਥੋੜ੍ਹਾ ਜਿਹਾ ਸਬਰ ਕਰੋ, ਦੋ ਕੁ ਡਿਜ਼ਾਈਨ ਦੇਖੋ। ਦੇਖੋ ਜੀ, ਇਸ ਤਰ੍ਹਾਂ ਦੀਆਂ ਫੋਟੋਆਂ ਵਾਲੀਆਂ ਪਾਊਚ ਪੈਕਿੰਗ ਹੀ ਦੇਖੋ ਪਹਿਲਾਂ ਤੁਸੀਂ, ਕਿੰਨੇ ਸੋਹਣੇ ਸੋਹਣੇ ਕਲਰ ਦੇਖੋ। ਇਸ ਤਰ੍ਹਾਂ ਦੇ ਪਾਊਚ ਪੈਕਿੰਗ ਵਾਲੇ ਸੂਟ ਮੈਡਮ ਤੁਹਾਡੇ ਲਈ ਗਿਫਟ ਦੇਣ ਲਈ ਉਹ ਲੈ ਕੇ ਆਏ ਆ, ਸਮਝ ਲਓ। ਜਿਹੜੇ ਭਰਾਵਾਂ ਨੇ ਭੈਣਾਂ ਨੂੰ ਗਿਫਟ ਦੇਣੇ ਆ, ਜਲਦੀ ਜਲਦੀ ਆ ਜਾਓ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਔਰ ਬਹੁਤ ਹੀ ਪਿਆਰੀਆਂ ਡਿਜ਼ਾਈਨਿੰਗਾਂ।
Pure cotton.
ਔਰ 100% ਕਾਟਨ ਦੇ ਵਿੱਚ ਰਹੇਗਾ ਇਹ ਵਾਲਾ ਸੂਟ, ਵਿਦ ਕਾਟਨ ਮਲਮਲ ਦਾ ਨਾਲ ਰਹੇਗਾ ਦੁਪੱਟਾ। ਕਰੋ ਜੀ ਚੈੱਕ। ਦੇਖੋ ਜੀ, ਕਿੰਨਾ ਪਿਆਰਾ ਕਲਰ ਆ, ਕਿੰਨਾ ਪਿਆਰਾ ਕਲਰ ਆ। ਇਹਦੇ ਵਿੱਚ ਕਲਰ ਮੈਡਮ ਦੇਖੋ ਜੀ, ਇਸ ਤਰ੍ਹਾਂ ਦੇ ਸਾਰੇ ਕਲਰ ਨੇ ਨਾਲ ਇਹਦੇ, ਆਹ ਵਾਲੇ ਕਲਰ ਰਹਿਣਗੇ ਇਹ ਸੂਟ ਦੇ ਵਿੱਚ। ਔਰ ਆਹ ਚੈੱਕ ਕਰੋ ਤੁਸੀਂ ਦੁਪੱਟਾ, ਦੇਖੋ ਜੀ ਕਿੰਨਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਵਾ। ਇਹ ਨਹੀਂ ਮਤਲਬ ਵੀ ਜੇ ਮਤਲਬ ਕਿ ਅਸੀਂ ਰੇਟ ਘੱਟ ਦਿੰਦੇ ਹਾਂ ਤਾਂ ਦੁਪੱਟਾ ਛੋਟਾ ਜਿਹਾ ਆਊਗਾ। ਦੇਖੋ ਜੀ, ਇਸ ਤਰ੍ਹਾਂ ਦੇ ਰਹਿਣਗੇ ਸਾਰੇ ਕਲਰ। ਆਹ ਦੇਖੋ ਜੀ, ਆਹ ਸਾਰੇ ਕਲਰ ਨੇ ਇਹਦੇ ਵਿੱਚ, ਚਾਰ ਕਲਰ ਨੇ ਇੱਕ 'ਚ ਹੀ। ਹਾਂਜੀ ਮੈਡਮ, ਅਗਲਾ ਡਿਜ਼ਾਈਨ ਦਿਖਾਓ। ਬਹੁਤ ਹੀ ਪਿਆਰੇ ਪਿਆਰੇ ਕਲਰ, ਪਿਆਰੇ ਪਿਆਰੇ ਰੰਗ ਤੁਹਾਡੇ ਲਈ ਲੈ ਕੇ ਆਏ ਹਾਂ। ਹਾਂਜੀ, ਆਹ ਦੇਖੋ ਜੀ ਅਗਲਾ ਡਿਜ਼ਾਈਨ। ਇਸ ਤਰ੍ਹਾਂ ਦੀਆਂ ਫੋਟੋ ਵਾਲੀਆਂ ਡਿਜ਼ਾਈਨਿੰਗਾਂ, ਪਾਊਚ ਪੈਕਿੰਗ ਵਾਲੀਆਂ ਡਿਜ਼ਾਈਨਿੰਗਾਂ ਤੁਹਾਡੇ ਲਈ ਲੈ ਕੇ ਆਏ ਹਾਂ Kamal Collection, ਕਾਲਜ ਰੋਡ, ਦਾਖਾ ਵਾਲੇ। ਬਹੁਤ ਹੀ ਰੀਜ਼ਨੇਬਲ, ਬਹੁਤ ਹੀ ਘੱਟ ਰੇਟਾਂ 'ਚ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਰੱਖੜੀਆਂ 'ਚ 2 ਦਿਨ ਰਹਿ ਗਏ, ਰੇਟਾਂ 'ਚ ਫੇਰ ਧਮਾਕੇ ਹੋਣਗੇ। ਥੋੜ੍ਹਾ ਜਿਹਾ ਸਬਰ ਕਰੋ ਰੇਟ ਸੁਣਨ ਲਈ। ਜਲਦੀ ਜਲਦੀ ਆ ਜਾਓ, ਸਾਡੀ ਵੀਡੀਓ ਸ਼ੇਅਰ ਕਰਕੇ 20 ਜਣਿਆਂ ਨੂੰ।
ਔਰ ਸਾਡੇ ਪੇਜ ਨੂੰ ਫੋਲੋ ਕਰਕੇ ਆ ਜਾਓ।
ਕਿੰਨਾ ਸੋਹਣਾ ਡਿਜ਼ਾਈਨ ਦੇਖੋ।
ਦੇਖੋ ਜੀ, ਕਿੰਨਾ ਪਿਆਰਾ ਕਲਰ, ਕਿੰਨਾ ਸੋਬਰ ਜਿਹਾ ਕਲਰ ਦੇਖੋ, ਕਿੰਨਾ ਪਿਆਰਾ ਕਲਰ ਤੁਹਾਡੇ ਲਈ ਲੈ ਕੇ ਆਏ ਆ। ਔਰ ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਆ। ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਨਾਲ। ਦੇਖੋ ਜੀ, ਬਹੁਤ ਹੀ ਨਾਲ ਪਿਆਰਾ ਜਿਹਾ ਦੁਪੱਟਾ। ਇਹਦੇ ਵਿੱਚ ਚਾਰ ਰਹਿਣਗੇ ਰੰਗ, ਬਹੁਤ ਹੀ ਪਿਆਰੇ ਪਿਆਰੇ ਰੰਗ। ਦੇਖੋ ਜੀ, ਫੋਟੋ ਵਾਲੇ ਪੀਸ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ। ਰੇਟਾਂ ਦੇ ਵੀ ਧਮਾਕੇ ਹੀ ਆ, ਥੋੜ੍ਹਾ ਜਿਹਾ ਸਬਰ ਕਰੋ। ਜਿਵੇਂ ਪਹਿਲਾਂ ਧਮਾਕੇ ਕੀਤੇ ਆ Kamal Collection ਵਾਲਿਆਂ ਨੇ, ਹੁਣ ਫੇਰ ਕਰਨਗੇ। ਰੇਟਾਂ ਲਈ ਥੋੜ੍ਹਾ ਜਿਹਾ ਸਬਰ ਕਰੋ। ਹਾਂਜੀ, ਦੇਖੋ ਜੀ, ਆਹ ਪਾਊਚ ਪੈਕਿੰਗ ਵਾਲੇ ਸੂਟ ਤੁਹਾਡੇ ਲਈ ਬਹੁਤ ਰੀਜ਼ਨੇਬਲ ਪ੍ਰਾਈਸ 'ਚ ਲੈ ਕੇ ਆਏ ਆ। ਮੈਡਮ, ਇੱਕ ਡਿਜ਼ਾਈਨ ਖੋਲ੍ਹ ਕੇ ਦਿਖਾ ਦਿਓ ਕੋਈ ਵੀ, ਆਹੀ ਖੋਲ੍ਹ ਦਿਓ ਜੀ। ਹਾਂਜੀ ਮੈਡਮ, ਬਹੁਤ ਹੀ ਪਿਆਰਾ ਜਿਹਾ ਕਲਰ ਔਰ ਬਹੁਤ ਹੀ ਪਿਆਰਾ ਜਿਹਾ ਵਰਕ ਔਰ ਬਹੁਤ ਉਸ ਤੋਂ ਵੀ ਸੋਹਣਾ ਨਾਲ ਦੁਪੱਟਾ। ਆ ਜਾਓ Kamal Collection, college road, ਦਾਖਾ 'ਤੇ, ਜੇ ਇੱਦਾਂ ਦੀਆਂ ਵੈਰਾਈਟੀਆਂ ਲੈਣੀਆਂ ਭੈਣੇ। ਰੱਖੜੀ 'ਚ ਰਹਿ ਗਏ 2 ਦਿਨ, ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਭੇਜੋ ਜਾਂ ਤੁਸੀਂ ਵਿਜ਼ਿਟ ਕਰਕੇ ਲੈ ਜਾਓ, ਦੁਕਾਨ 'ਤੇ ਆ ਕੇ ਲੈ ਜਾਓ। ਆਹ ਰਹੂਗੀ ਨਾਲ ਬੋਟਮ।
ਜੀ, ਬਾਜੂ ਤੇ ਵੀ ਡਿਜ਼ਾਈਨ ਰਹੇਗਾ।
ਅੱਛਾ ਜੀ, ਆਹ ਇਹਦੇ ਬਾਜੂ ਦਾ ਡਿਜ਼ਾਈਨ ਆ ਗਿਆ ਜੀ। ਤੇ ਆਹ ਰਹੂਗਾ ਨਾਲ ਦੁਪੱਟਾ ਖੁੱਲ੍ਹਾ ਡੁੱਲ੍ਹਾ ਪੂਰਾ। ਮੈਡਮ, ਖੋਲ੍ਹ ਕੇ ਦਿਖਾਓ ਦੁਪੱਟਾ, ਦੁਪੱਟੇ ਦਾ ਸਾਈਜ਼ ਕਿੰਨਾ ਵਾ ਦੇਖੋ। ਦੇਖੋ ਜੀ, ਕਿੰਨਾ ਪਿਆਰਾ ਕਲਰ ਸੂਟ ਦਾ ਔਰ ਨਾਲ ਦੁਪੱਟੇ ਦਾ ਦੇਖੋ ਜੀ, ਕਿੰਨਾ ਬਿੱਗ ਸਾਈਜ਼ ਦਾ ਦੁਪੱਟਾ ਦੇਖੋ ਜੀ। ਆਹ ਰਹੂਗਾ ਨਾਲ ਦੁਪੱਟਾ, ਦੇਖੋ ਜੀ। ਹਾਂਜੀ, ਇਹਦੇ ਵਿੱਚ ਕਲਰ ਮੈਡਮ, ਇਹਦੇ ਵਿੱਚ ਇਸ ਤਰ੍ਹਾਂ ਦੇ ਰਹਿਣਗੇ ਕਲਰ। ਆਹ ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਕਲਰ। ਹਾਂਜੀ ਮੈਡਮ, ਹੁਣ ਆ ਗਈ ਗੱਲ ਰੇਟ ਦੀ। ਹਾਂਜੀ ਮੈਡਮ, ਇਹ ਸੂਟਾਂ ਦਾ ਰੇਟ? ਹਾਂਜੀ ਮੈਡਮ।
ਰੇਟ ਆਪਾਂ ਕਰਤਾ ਜੀ ਬਸ 1000 ਰੁਪਈਆ।
ਲਓ ਜੀ, ਆ ਜਾਓ Kamal Collection, college road, ਦਾਖਾ ਤੇ 1000-1000 ਰੁਪਈਏ ਦਾ ਸੂਟ ਮਿਲੂਗਾ। ਐਦਾਂ ਦੀਆਂ ਪਾਊਚ ਪੈਕਿੰਗ ਵਾਲੇ ਡਿਜ਼ਾਈਨ, ਐਦਾਂ ਦੇ ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ, ਰੇਟ ਦਾ ਰਹੂਗਾ ਧਮਾਕਾ। ਲਓ ਜੀ, ਕਿੰਨੇ ਦਾ ਮੈਡਮ?
1000 ਰੁਪਈਏ ਦਾ ਜੀ।
ਅੱਛਾ ਜੀ, 1000 ਰੁਪਈਏ ਦਾ ਸੂਟ ਆ ਜੀ। ਅਗਲਾ ਇੱਕ ਡਿਜ਼ਾਈਨ ਹੋਰ ਖੋਲ੍ਹ ਕੇ ਦਿਖਾਉਣ ਲੱਗੇ ਆ ਤੁਹਾਨੂੰ ਇਹਦੇ 'ਚ ਹੀ। ਥੋੜ੍ਹਾ ਜਿਹਾ ਸਬਰ ਕਰੋ, ਵੀਡੀਓ ਨੂੰ ਦੇਖਿਓ ਪੂਰੀ, ਤੁਹਾਡੇ ਬਹੁਤ ਵੱਡੇ ਹੋਣ ਵਾਲੇ ਆ ਫਾਇਦੇ। ਬਾਜ਼ਾਰ ਦਾ ਰੇਟ ਬਹੁਤ ਜ਼ਿਆਦਾ ਹਾਈ ਆ, ਸਾਡਾ ਰੇਟ ਤੁਹਾਨੂੰ ਪਤਾ ਹੀ ਆ, ਤੁਸੀਂ ਪਹਿਲਾਂ ਵੀ ਜਿਹੜੇ ਸੂਟ ਲੈ ਗਏ। ਬਹੁਤ ਹੀ ਪਿਆਰਾ ਜਿਹਾ ਕਲਰ ਔਰ ਇਹਦੇ ਵਿੱਚ ਵੀ ਚਾਰ ਕਲਰ ਨੇ।
ਤੇ ਹੁਣ ਮੇਰੀਆਂ ਭੈਣਾਂ ਕਹਿਣਗੀਆਂ 1000 ਰੁਪਈਆ ਕਰਤਾ ਰੇਟ।
ਅੱਛਾ ਜੀ।
ਹਾਂਜੀ।
ਮਤਲਬ ਉਹ ਆਪਾਂ ਫਾਇਦਾ ਕਰਨਾ ਹੋਰ?
ਹਾਂਜੀ, ਫਾਇਦਾ ਕਰਨਾ। 1000 ਰੁਪਈਆ ਰੇਟ ਕਿੱਥੇ ਹੈ ਜੀ ਸਾਡਾ?
ਅੱਛਾ ਜੀ।
ਬਾਜ਼ਾਰਾਂ 'ਚ ਆ ਜੀ 1000 ਰੁਪਈਆ।
ਲਓ ਜੀ, ਬਾਜ਼ਾਰਾਂ ਦੇ ਵਿੱਚ ਰੇਟ ਹੈਗਾ 1000 ਰੁਪਈਆ, 850, 950।
ਤੇ ਸਾਡਾ ਰੇਟ ਹੈਗਾ ਜੀ 650 ਓਨਲੀ।
ਲਓ ਜੀ ਲਓ, 650 ਰੁਪਏ ਦੇ ਵਿੱਚ ਡਿਜ਼ਾਈਨਿੰਗ ਲੈ ਜਾਓ।
ਹਾਂ ਲਓ ਜੀ।
650 ਰੁਪਏ 'ਚ ਸਿਰਫ।
650 'ਚ ਤੁਹਾਨੂੰ ਦੇਵਾਂਗੇ ਸੂਟ। ਜਲਦੀ ਜਲਦੀ ਆ ਜਾਓ Kamal Collection ਕਾਲਜ ਰੋਡ ਦਾਖਾ ਤੇ, ਨਵੀਆਂ ਨਵੀਆਂ ਵੈਰਾਈਟੀਆਂ, ਨਵੀਆਂ ਨਵੀਆਂ ਡਿਜ਼ਾਈਨਿੰਗਾਂ ਹੋਰ ਦੇਖਣ ਲਈ ਜੀ। ਹਾਂਜੀ, ਹਾਂਜੀ, ਹਾਂਜੀ ਸਰ।
650 ਜੀ ਨਹੀਂ।
ਹਾਂਜੀ।
550 ਜੀ।
ਲਓ ਭੈਣੇ, ਇੱਕ ਫਾਇਦਾ ਹੋਰ ਹੋ ਗਿਆ, 100 ਹੋਰ ਘਟਾਤਾ ਜੀ ਲਾਸਟ ਤੇ, 550 ਚ ਮਿਲੂਗਾ। ਲਓ ਜੀ ਲਓ, ਸਸਪੈਂਸ ਪਾ ਪਾ ਕੇ ਦੱਸਦੇ ਆ ਮੈਡਮ। ਪਹਿਲਾਂ ਕਹਿੰਦੇ 1000 ਦਾ, ਫਿਰ 650 ਦਾ, ਹੁਣ ਕਹਿੰਦੇ 550 ਦਾ ਹੀ ਆ। ਆ ਜਾਓ ਮੇਰੀਆਂ ਭੈਣਾਂ ਜਲਦੀ ਜਲਦੀ Kamal Collection ਕਾਲਜ ਰੋਡ ਦਾਖਾ ਤੇ। ਹੁਣ ਮੈਡਮ ਇੱਕ ਬੁਟੀਕ ਵਾਲਾ ਪੀਸ ਖੋਲ੍ਹਿਓ, ਬੁਟੀਕ ਵਾਲਾ ਪੀਸ ਖੋਲ੍ਹਿਓ ਜਿਹੜਾ ਲੈਸ ਵਰਕ ਵਾਲਾ ਆ। ਦੇਖੋ ਜੀ, ਬੁਟੀਕ ਪੀਸ ਵੀ ਆ ਚੁੱਕੇ ਆ। ਇਸ ਤਰ੍ਹਾਂ ਦੀਆਂ ਫੋਟੋ ਵਾਲੀਆਂ ਡਿਜ਼ਾਈਨਿੰਗਾਂ। ਆਹ ਦੇਖੋ ਜੀ ਫੋਟੋ, ਆਹ ਦੇਖੋ ਜੀ, ਮਾਡਲ ਦੀ ਫੋਟੋ ਬਣੀ ਹੋਈ ਆ। ਇਸ ਤਰ੍ਹਾਂ ਦਾ ਸੂਟ ਬਣੂਗਾ। ਦੇਖੋ ਜੀ, ਸੂਟ ਤੇ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਕਿੰਨਾ ਸੋਹਣਾ ਲੈਸ ਵਰਕ ਹੋਇਆ ਹੋਇਆ। ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਪਿਆਰਾ ਡਿਜ਼ਾਈਨ ਤੁਹਾਡੇ ਲਈ Kamal Collection ਕਾਲਜ ਰੋਡ ਦਾਖਾ ਵਾਲੇ ਲੈ ਕੇ ਆਏ ਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ। ਰੇਟ ਇਹਦਾ ਵੀ ਧਮਾਕੇ 'ਚ ਹੀ ਹੋਊਗਾ, ਥੋੜ੍ਹਾ ਜਿਹਾ ਸਬਰ ਕਰੋ, ਡਿਜ਼ਾਈਨ ਦੇਖੋ ਹੋਰ। ਸਾਡੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆ ਕੇ ਸਾਨੂੰ 20 ਜਣਿਆਂ ਨੂੰ ਦਿਖਾਊਗਾ ਸਕਰੀਨਸ਼ਾਟ, ਨਾਲ ਗਿਫਟ ਵੀ ਲੈ ਕੇ ਜਾਓ, ਨਾਲ ਸੂਟ ਵੀ ਲੈ ਕੇ ਜਾਓ, ਬਹੁਤ ਅੱਧੇ ਰੇਟਾਂ 'ਚ। ਦੇਖੋ ਜੀ, ਇਸ ਤਰ੍ਹਾਂ ਦਾ ਰਹੂਗਾ, ਨਾਲ ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਰਹੂਗਾ ਦੁਪੱਟਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਬੁਟੀਕ ਪੀਸ ਆ। ਇਹਦੇ ਚਾਰ ਕਲਰ ਆ। ਮੈਡਮ, ਚਾਰ ਕਲਰ ਦਿਖਾਇਓ। ਬਹੁਤ ਹੀ ਪਿਆਰੇ ਪਿਆਰੇ ਕਲਰ, ਬਹੁਤ ਹੀ ਪਿਆਰੇ ਪਿਆਰੇ ਕਲਰ। ਆ ਜਾਓ ਜਲਦੀ ਜਲਦੀ Kamal Collection ਕਾਲਜ ਰੋਡ ਦਾਖਾ ਤੇ। 2 ਦਿਨ ਰਹਿ ਗਿਆ ਰੱਖੜੀ 'ਚ ਇੱਦਾਂ ਦੇ ਪਿਆਰੇ ਪਿਆਰੇ ਸੂਟ ਜਿਹੜੇ ਧਮਾਕਾ ਆਫਰ ਦੇ ਵਿੱਚ ਲੱਗੇ ਆ। ਸਿਰਫ 2 ਦਿਨਾਂ ਦਾ ਰਹਿ ਗਿਆ ਮੇਲਾ, ਉਸ ਤੋਂ ਬਾਅਦ ਰੇਟ ਹੋਰ ਹੋਣਗੇ। ਜਿਹੜਾ ਆਹ 2 ਦਿਨਾਂ 'ਚ ਆਊਗਾ, ਉਹਦੇ ਲਈ ਆਹ ਹੀ ਰੇਟ ਹੋਊਗਾ ਜਿਹੜਾ ਅਸੀਂ ਵੀਡੀਓ 'ਚ ਦੱਸਾਂਗੇ। ਉਸ ਤੋਂ ਬਾਅਦ ਦੇ ਰੇਟ ਬਾਅਦ 'ਚ ਦੇਖਾਂਗੇ।
ਰੱਖੜੀ ਤੱਕ ਹੀ ਹੈ ਸਰ, ਰੱਖੜੀ ਤੱਕ ਆਫਰ ਹੈ, ਸਪੈਸ਼ਲ ਰੱਖੜੀ ਆਫਰ।
ਠੀਕ ਆ ਜੀ, ਮਤਲਬ 8 ਤੇ 9 ਤਰੀਕ ਨੂੰ ਜਿਹੜਾ ਵੀ ਆਊਗਾ, ਉਹਨਾਂ ਨੂੰ ਆਹੀ ਰੇਟ ਮਿਲੂਗਾ।
ਹਾਂਜੀ, ਹਾਂਜੀ।
ਔਰ ਜਿਹੜਾ ਵੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ 20 ਜਣਿਆਂ ਨੂੰ, ਸਾਰਿਆਂ ਨੂੰ ਗਿਫਟ ਵੀ ਮਿਲੂਗਾ।
ਹਾਂਜੀ, ਗਿਫਟ ਵੀ ਦੇਵਾਂਗੇ।
ਠੀਕ ਆ ਜੀ, ਠੀਕ ਆ। ਲਓ ਜੀ, ਆਹ ਇਸ ਤਰ੍ਹਾਂ ਦਾ ਰਹੂਗਾ ਡਿਜ਼ਾਈਨ। ਇਸ ਤੋਂ ਇਹਦੇ ਵਿੱਚ ਚਾਰ ਰਹਿਣਗੇ ਕਲਰ। ਆਹ ਰਹੂਗੀ ਬਾਟਮ।
ਬਾਟਮ।
ਦੇਖੋ ਜੀ, ਕਿੰਨਾ ਸੋਹਣਾ ਸੂਟ ਦੇ ਉੱਤੇ ਵਰਕ ਹੋਇਆ ਹੋਇਆ, ਕਿੰਨਾ ਸੋਹਣਾ ਮੁਕੈਸ਼ ਵਰਕ ਹੋਇਆ ਹੋਇਆ ਜੀ ਉੱਪਰ। ਆਹ ਇਸ
ਮਸਲੀਨ ਕਾਟਨ ਹੈ ਸਰ, ਮਸਲੀਨ ਕਾਟਨ।
ਮਸਲੀਨ ਕਾਟਨ ਦੇ ਵਿੱਚ ਰਹੂਗਾ ਫੈਬਰਿਕ ਔਰ ਇਸ ਤਰ੍ਹਾਂ ਦੇ ਰਹਿਣਗੇ ਕਲਰ। ਜਲਦੀ ਜਲਦੀ ਆ ਜਾਓ, ਨਵੀਆਂ ਨਵੀਆਂ ਡਿਜ਼ਾਈਨਿੰਗਾਂ, ਨਵੀਆਂ ਨਵੀਆਂ ਅਪਡੇਟਾਂ ਹੋਰ ਆ ਗਈਆਂ ਤੁਹਾਡੇ ਲਈ। ਹਾਂਜੀ ਮੈਡਮ, ਅਗਲੀ ਵੈਰਾਈਟੀ ਦਿਖਾਓ ਜੀ।
ਆਹ ਦੇਖੋ ਜੀ, ਇੱਕ ਸੂਟ ਹੋਰ ਖੁੱਲ੍ਹਣ ਜਾ ਰਿਹਾ ਤੁਹਾਡੇ ਲਈ, ਇੱਕ ਸੂਟ ਹੋਰ ਖੁੱਲ੍ਹਣ ਜਾ ਰਿਹਾ ਜੀ। ਦੇਖੋ, ਇਹ ਵੀ ਬੁਟੀਕ ਪੀਸ ਹੀ ਆ। ਦੇਖੋ ਜੀ, ਕਿੰਨਾ ਪਿਆਰਾ ਕਲਰ ਔਰ ਕਿੰਨਾ ਸੋਹਣਾ ਕੰਮ ਹੋਇਆ। ਇੰਨਾ ਕੰਮ ਕਰਾਉਣ ਜਾਈਏ ਸੂਟ 'ਤੇ, ਤੁਹਾਡਾ 500-700 ਰੁਪਈਆ ਉੱਦਾਂ 800 ਕੰਮ ਕਰਾਉਣ 'ਤੇ ਲੱਗ ਜੂਗਾ ਸੂਟ 'ਤੇ। ਹਾਂਜੀ ਮੈਡਮ, ਦੁਪੱਟਾ ਵੀ ਦਿਖਾਇਓ ਇਹਦਾ।
ਲਓ ਜੀ, ਲੈਸ ਵਰਕ ਮਸਲੀਨ ਦਾ।
ਲਓ ਜੀ, with lace work, four side lace work ਹੋਇਆ ਹੋਇਆ ਇਹਦੇ ਔਰ ਖੁੱਲ੍ਹਾ ਡੁੱਲ੍ਹਾ ਦੁਪੱਟਾ ਰਹੂਗਾ ਪੂਰਾ 2.5 ਮੀਟਰ ਦਾ। ਇਸ ਤਰ੍ਹਾਂ ਦੇ ਰਹਿਣਗੇ ਕਲਰ। ਦੇਖੋ ਜੀ, ਬੁਟੀਕ ਪੀਸਾਂ 'ਤੇ ਵੀ ਤੋਹਫੇ ਹੀ ਆ ਰੇਟਾਂ ਦੇ। ਜਲਦੀ ਜਲਦੀ ਆ ਜਾਓ, 2 ਦਿਨ ਰਹਿ ਗਏ ਰੱਖੜੀਆਂ 'ਚ। ਕੱਲ੍ਹ ਤੇ ਪਰਸੋਂ ਜਿਹੜਾ ਵੀ ਆਊਗਾ, ਉਹਨੂੰ ਆਹੀ ਰੇਟ ਮਿਲੂਗਾ।
ਸਪੈਸ਼ਲ ਰੱਖੜੀ ਆਫਰ ਹੈ ਸਰ।
ਸਪੈਸ਼ਲ ਰੱਖੜੀ ਆਫਰ।
ਸਾਡੇ ਤੋਂ 500 ਦੀ ਰੱਖੜੀ ਖਰੀਦੇਗੀ।
ਹਾਂਜੀ।
ਜਿਹੜੀ ਮੇਰੀ ਭੈਣ 500 ਦੀ ਰੱਖੜੀ ਖਰੀਦੇਗੀ ਨਾ, ਉਹਨਾਂ ਨੂੰ ਵੀ ਗਿਫਟ ਦਿੱਤਾ ਜਾਵੇਗਾ।
ਹਾਂਜੀ, ਲਓ ਜੀ, ਜਿਹੜੀ ਵੀ ਮੇਰੀ ਭੈਣ ਸਾਡੇ ਤੋਂ ਰੱਖੜੀਆਂ ਵੀ ਖਰੀਦ ਕੇ ਲੈ ਕੇ ਜਾਊਗੀ ਸੂਟ ਦੇ ਨਾਲ ਨਾਲ, ਉਸ ਨੂੰ ਵੀ ਪਿਆਰਾ ਜਿਹਾ ਗਿਫਟ ਦਿੱਤਾ ਜਾਊਗਾ। ਜਲਦੀ ਜਲਦੀ ਆ ਜਾਓ Kamal Collection, ਕਾਲਜ ਰੋਡ, ਦਾਖਾ 'ਤੇ। ਹਾਂਜੀ, ਅਗਲੀ ਵੈਰਾਈਟੀ ਦਿਖਾਓ ਜੀ। ਨਵੀਆਂ ਨਵੀਆਂ ਵੈਰਾਈਟੀਆਂ, ਨਵੇਂ ਨਵੇਂ ਸੂਟ ਤੁਹਾਡੇ ਲਈ ਲੈ ਕੇ ਆ ਰਹੇ ਆ ਭੈਣੇ, ਵੀ ਮੇਰੀਆਂ ਭੈਣਾਂ ਇਹ ਨਾ ਕਹਿਣ ਵੀ ਇਹਨਾਂ ਕੋਲੇ ਡਿਜ਼ਾਈਨ ਮੁੱਕ ਗਏ। ਤੁਹਾਡੇ ਲਈ ਹਰ ਵਕਤ ਨਵੀਂ ਅਪਡੇਟ।
ਮੁੱਕਣ ਦਿੰਦੇ ਆਪਾਂ।
ਲਓ ਭੈਣੇ, ਆਹ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਆ ਔਰ ਕਿੰਨਾ ਸੋਹਣਾ ਸੂਟ 'ਤੇ ਵਰਕ ਹੋਇਆ। ਤੁਹਾਨੂੰ ਸੂਟ ਖੋਲ੍ਹ ਕੇ ਦਿਖਾਉਂਦੇ ਆ ਸਾਰਾ। ਚੈੱਕ ਕਰਿਓ ਡਿਜ਼ਾਈਨ ਕਿੱਦਾਂ ਦਾ ਲੱਗਿਆ। ਕਮੈਂਟਾਂ ਵਿੱਚ ਵੀ ਦੱਸਿਆ ਕਰੋ ਵੀ ਤੁਹਾਨੂੰ ਫੈਬਰਿਕ ਜਾਂ ਸਾਡੇ ਰੇਟ ਕਿਵੇਂ ਦੇ ਲੱਗਦੇ ਆ। ਜ਼ਰੂਰ ਦੱਸਿਆ ਕਰੋ ਭੈਣੇ ਬੋਲ ਕੇ। ਜਿਹੜੀਆਂ ਮੇਰੀਆਂ ਭੈਣਾਂ ਲੈ ਗਈਆਂ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਅਸੀਂ ਰੇਟ ਸਾਡੇ ਕਿੱਦਾਂ ਦੇ ਹੁੰਦੇ ਆ। ਜਿਹੜੀਆਂ ਰਹਿ ਗਈਆਂ, ਉਹ ਵੀ ਜ਼ਰੂਰ ਦੱਸਿਓ ਵੀ ਆਹ ਕੱਪੜਾ ਕਿੱਦਾਂ ਦਾ ਲੱਗ ਰਿਹਾ, ਡਿਜ਼ਾਈਨ ਕਿੱਦਾਂ ਦਾ ਲੱਗ ਰਿਹਾ। ਸਾਡੀ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ। ਸਾਡੇ ਇੰਸਟਾਗ੍ਰਾਮ ਚੈਨਲ ਨੂੰ ਕਰ ਲਿਓ ਫੋਲੋ, YouTube channel ਨੂੰ ਕਰ ਲਿਓ ਸਬਸਕ੍ਰਾਈਬ। ਜਲਦੀ ਤੋਂ ਜਲਦੀ ਆ ਜਾਓ ਜੇ ਕਰਾਉਣੇ ਆ ਰੱਖੜੀ 'ਤੇ ਫਾਇਦੇ। ਆਹ ਦੇਖੋ, ਇਸ ਤਰ੍ਹਾਂ ਦੇ ਹੋਏ ਹੋਏ ਆ ਸੂਟ 'ਤੇ ਵਰਕ ਵਿਦ ਮਿਰਰ ਵਰਕ। ਇਸ ਤਰ੍ਹਾਂ ਦੇ ਪ੍ਰਿੰਟ ਬਹੁਤ ਘੱਟ ਰੇਟਾਂ 'ਚ ਮਿਲਣ ਜਾ ਰਹੇ ਆ Kamal Collection, ਕਾਲਜ ਰੋਡ, ਦਾਖਾ 'ਤੇ। ਦੇਖੋ ਜੀ, ਕਿੰਨਾ ਪਿਆਰਾ ਸੂਟ ਆ, ਕਿੰਨੇ ਪਿਆਰੇ ਰੰਗ ਆ। ਹਾਂਜੀ ਮੈਡਮ, ਅਗਲਾ ਦਿਖਾਓ ਜੀ ਡਿਜ਼ਾਈਨ। ਭੈਣੇ, ਰੇਟ ਵੀ ਦੱਸਦੇ ਆ, ਮੈਨੂੰ ਪਤਾ ਕਈ ਭੈਣਾਂ ਹੁਣ ਛੇਤੀ ਹੋ ਵੀ ਜਲਦੀ ਰੇਟ ਦੱਸਦੇ ਹੀ ਨਹੀਂ ਹੈ ਨਾ ਸਾਨੂੰ। ਦੱਸਦੇ ਆ ਭੈਣੇ, ਵੇਟ ਕਰੋ, ਰੇਟ ਵੀ ਦੱਸਾਂਗੇ ਜ਼ਰੂਰ। ਸਾਰੀ ਵੀਡੀਓ ਬਣਾ ਕੇ ਤੁਹਾਨੂੰ ਐਂਡ 'ਚ ਰੇਟ ਦਾ ਰਹੂਗਾ ਧਮਾਕਾ। ਰੇਟ ਵੀ ਤੁਹਾਡੇ ਤੋਂ ਜ਼ਿਆਦਾ ਨਹੀਂ ਲੈਣ ਲੱਗੇ, ਟੈਨਸ਼ਨ ਨਾ ਲਓ। ਜਿਵੇਂ ਤੁਹਾਡੇ ਪਹਿਲਾਂ ਫਾਇਦੇ ਹੋਏ ਆ, ਇਹਦੇ 'ਚ ਵੀ ਹੋਣਗੇ ਫਾਇਦੇ। Kamal Collection, ਕਾਲਜ ਰੋਡ, ਦਾਖਾ 'ਤੇ ਆ ਜਾਓ, ਰੇਟਾਂ 'ਚ ਰਹਿਣਗੇ ਧਮਾਕੇ। ਅਸੀਂ ਤਾਂ ਮੇਲੇ ਲਾ ਤੇ ਇੱਥੇ ਰੇਟ, ਭੈਣਾਂ ਨੂੰ ਇਹੋ ਜਿਹੇ ਰੇਟ ਦਿੱਤੇ ਆ ਸੂਟਾਂ ਦੇ ਵੀ ਭੈਣਾਂ ਨੇ ਮੇਲੇ ਲਾ ਤੇ ਇੱਥੇ। ਮਤਲਬ ਆਹ ਦੇਖੋ, ਇਸ ਤਰ੍ਹਾਂ ਦਾ ਸੂਟ 'ਤੇ ਵਰਕ ਹੋਇਆ ਹੋਇਆ, ਇਸ ਤਰ੍ਹਾਂ ਦਾ ਫੈਬਰਿਕ ਆ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ, ਪਿਆਰੇ ਜਿਹੇ ਕਲਰ। ਦੇਖੋ ਕਿੰਨਾ ਪਿਆਰਾ ਦੁਪੱਟਾ ਲੱਗਿਆ ਹੋਇਆ ਨਾਲ। ਆਹ ਲਓ ਜੀ, ਪਿਆਰਾ ਜਿਹਾ ਨਾਲ ਰਹੂਗਾ ਦੁਪੱਟਾ। ਬਹੁਤ ਹੀ ਵੱਡੀ ਲੈਂਥ ਦਾ, ਨਾਲੇ ਦੁਪੱਟਾ ਵੀ ਕੋਈ ਛੋਟਾ ਨਹੀਂ। ਇਸ ਤਰ੍ਹਾਂ ਦੇ ਰਹਿਣਗੇ ਕਲਰ, ਬਹੁਤ ਹੀ ਪਿਆਰੇ ਪਿਆਰੇ ਰੰਗ Kamal Collection ਕਾਲਜ ਰੋਡ ਦਾਖਾ ਤੇ ਆ ਗਏ ਆ। ਇਸ ਤਰ੍ਹਾਂ ਦੀਆਂ ਹੋਰ ਵੈਰਾਈਟੀਆਂ ਬੜੀਆਂ ਆਈਆਂ ਹੋਈਆਂ, ਇਸ ਤੋਂ ਅਪ ਰੇਂਜ 'ਚ ਵੀ ਆਈਆਂ ਹੋਈਆਂ। ਜਿਹਨੇ ਵੀ ਸੂਟ ਲੈਣੇ ਆ, ਜਲਦੀ ਜਲਦੀ ਆ ਜਾਓ।
ਹਾਂਜੀ, ਰੇਟ ਦੀ।
8 ਤੇ 9 ਤਰੀਕ ਨੂੰ। ਅੱਛਾ ਮੈਡਮ, ਰੇਟ ਦਾ ਧਮਾਕਾ।
ਹਾਂਜੀ, ਰੇਟ ਦਾ ਵੀ ਧਮਾਕਾ ਹੀ ਕਰਨਾ ਜੀ ਆਪਾਂ।
ਅੱਛਾ ਅੱਛਾ ਮੈਡਮ, ਹੋਊਗਾ ਇਹਦਾ ਰੇਟ 1000, 1200 ਰੁਪਈਆ?
ਨਾ ਜੀ ਨਾ।
ਅੱਛਾ ਜੀ।
Kamal Collection ਤੇ ਸਿਰਫ ਮਿਲੇਗਾ ਮੇਰੀਆਂ ਭੈਣਾਂ ਨੂੰ 650 ਦੇ ਵਿੱਚ।
ਉਹ ਮੈਡਮ, 650 ਚ?
ਹਾਂਜੀ, 650 ਦੇ ਵਿੱਚ।
ਉਹ ਭੈਣਾਂ ਨੇ ਵੀ ਹੈਰਾਨ ਹੋ ਜਾਣਾ ਵੀ 650 ਚ ਆਹ ਸੂਟ।
ਹਾਂਜੀ, ਇੰਨੇ ਚ ਹੀ ਦੇਵਾਂਗੇ ਜੀ।
ਆ ਜਾਓ ਭੈਣੇ ਜਲਦੀ ਜਲਦੀ Kamal Collection ਕਾਲਜ ਰੋਡ ਦਾਖਾ ਤੇ। ਸਾਡੀ ਵੀਡੀਓ ਨੂੰ ਸ਼ੇਅਰ ਕਰਕੇ 20 ਜਣਿਆਂ ਨੂੰ ਪਿਆਰਾ ਜਿਹਾ ਗਿਫਟ ਵੀ ਲੈ ਜਾਓ ਤੇ ਨਾਲ ਨਾਲ ਨਵੀਆਂ ਨਵੀਆਂ ਵੈਰਾਈਟੀਆਂ ਬਹੁਤ ਆ ਗਈਆਂ ਤੁਹਾਡੇ ਵਾਸਤੇ। ਜਲਦੀ ਜਲਦੀ ਆ ਜਾਓ, 2 ਦਿਨ ਰਹਿ ਗਏ ਔਰ ਰੱਖੜੀਆਂ ਵੀ ਤੁਹਾਨੂੰ ਇੱਥੇ ਹੀ ਮਿਲਣਗੀਆਂ। ਜਲਦੀ ਜਲਦੀ ਆ ਜਾਓ। ਧੰਨਵਾਦ ਜੀ ਸਾਰਿਆਂ ਦਾ।